ਇਹ ਆਪਣਾ ਗੁਰਦੁਆਰਾ ਜੀ ਛੇਵੇਂ ਪਾਤਸ਼ਾਹ ਜੀ ਦਾ ਜੀ, ਸ੍ਰੀ ਗੁਰੂ ਗੁਰਦੁਆਰਾ ਲੰਗਰ ਸਾਹਿਬ ਜੀ। ਇਹ ਹੈਗਾ ਸਿੱਧਵਾਂ ਕਲਾਂ ਜੀ। ਹਾਂਜੀ, ਇਹ ਸਾਹਮਣੇ ਹੈਗਾ ਗੁਰੂ ਜੀ ਦਾ, ਇਹ ਸਾਹਮਣੇ ਗੁਰੂ ਜੀ ਗੁਰੂ ਜੀ ਦਾ ਕਮਰਾ ਸੀ। ਇੱਧਰ ਗੁਰੂ ਜੀ ਦਾ ਕਮਰਾ ਸੀ। ਇੱਥੇ ਗੁਰੂ ਜੀ ਦੋ ਦਿਨ ਰਹੇ ਸੀਗੇ। ਤੇ ਇੱਧਰ ਇੱਧਰ ਆਹ ਘੋੜੇ ਦੇ ਪੈਰ ਆਏ, ਪੈੜ ਮਾਰੇ ਸੀ ਇੱਥੇ ਘੋੜੇ ਨੇ ਜੀ। ਹਾਂਜੀ, ਘੋੜੇ ਦੇ ਪੈਰ ਸੀ ਇੱਥੇ, ਘੋੜੇ ਨੂੰ ਬੰਨ੍ਹਿਆ ਹੋਇਆ, ਪੈੜ ਮਾਰੇ ਸੀ ਘੋੜੇ ਨੂੰ ਥੱਲੇ। ਤੇ ਇਸ ਗੁਰਦੁਆਰੇ ਆਪਾਂ ਨੂੰ ਸਨਮਾਨ ਕੀਤਾ ਗਿਆ ਸੀ, ਬਾਬਾ ਜੀ ਹੁਣਾਂ ਵੱਲੋਂ ਆਪਣਾ ਸਨਮਾਨ ਹੋਇਆ ਸੀ। ਧੰਨਵਾਦ ਬਾਬਾ ਜੀ ਉਹਨਾਂ ਦਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਬੱਚਾ ਕਾਕਾ Lovepreet ਸਿੰਘ ਜੋ ਕਿ ਸਾਦਿਕ ਫਰੀਦਕੋਟ ਤੋਂ ਹੈ, ਜੋ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਸਾਈਕਲ ਤੇ ਯਾਤਰਾ ਕਰਨ ਜਾ ਰਿਹਾ, ਪਹਿਲੀ ਯਾਤਰਾ ਵਾ। ਸੋ ਸਾਡਾ ਨਗਰ ਸਿੱਧਵਾਂ ਕਲਾਂ ਛੇਵੇਂ ਪਾਤਸ਼ਾਹ ਦੀ ਇਤਿਹਾਸਕ ਨਗਰ, ਇਤਿਹਾਸਕ ਸਥਾਨ ਦੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੁੱਚੀਆਂ ਸੰਗਤਾਂ ਵੱਲੋਂ ਰਲ ਕੇ ਇਸ ਨੌਜਵਾਨ ਦਾ ਹੌਸਲਾ ਅਫਜ਼ਾਈ ਕੀਤਾ ਗਿਆ ਤਾਂ ਕਿ ਗੁਰੂ ਘਰ ਦੀ ਯਾਤਰਾ ਕਰਦਿਆਂ ਇਸ ਦਾ ਹੌਸਲਾ ਅਫਜ਼ਾਈ ਹੋਵੇ। ਤੇ ਆਉਣ ਵਾਲੀਆਂ ਅੱਗੇ ਸੰਗਤਾਂ ਨੂੰ ਵੀ ਬੇਨਤੀ ਹੈ ਭਾਈ, ਜਿੱਥੇ ਜਿੱਥੇ ਵੀ ਕਿਤੇ ਇਹ ਬੱਚਾ ਪਹੁੰਚਦਾ ਵਾ, ਇਹਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਤੇ ਰਾਤ ਰਹਿਣ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਇਹਨੂੰ ਮਦਦ ਦੀ ਲੋੜ ਆ, ਉਸ ਦੀ ਮਦਦ ਕੀਤੀ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ।
ਤੇ ਇੱਥੇ ਜੀ ਆਪਣੇ ਗ੍ਰੰਥੀ ਸਾਹਿਬ ਹੋਣਾ ਦਾ ਕਮਰਾ ਹੈ ਜਿੱਥੇ ਬਾਬਾ ਜੀ
ਬਾਬਾ ਜੀ ਦੀ ਰਿਹਾਇਸ਼ ਹੈ ਜੀ। ਤੇ ਇੱਧਰ ਇੱਧਰ ਆਪਣਾ ਸਾਈਕਲ ਖੜਾ ਜੀ।
ਤੇ ਇਹ ਆਪਣਾ ਸਾਈਕਲ ਆਪਾਂ ਇਸ ਕਮਰੇ ਵਿੱਚ ਰਾਤ ਕੱਟੀ ਸੀ।
ਇਸ ਰਿਹਾਇਸ਼ 'ਤੇ ਰਿਹਾ ਸੀ ਕੱਲ੍ਹ ਕੱਲ੍ਹ ਸ਼ਾਮਾਂ ਨੂੰ ਆਇਆ ਸੀ ਤੇ ਇਸ ਰਿਹਾਇਸ਼ ਆਪਣਾ
ਤੇ ਇੱਧਰ ਦਰਸ਼ਨੀ ਸਾਹਿਬ ਆਹ ਕਮਰੇ ਬਾਬਾ ਜੀ ਉਹਨਾਂ ਨੇ ਹੁਣ ਬਣਾਏ ਹਨ ਕਾਰ ਖੜਾਉਣ ਲਈ ਤੇ ਇੱਕ ਕਮਰਾ ਕੋਈ ਸਾਧ ਸੰਗਤ ਰਾਤ ਬਰਾਤੇ ਰੁਕਣ ਲਈ।
ਰਹਿਣ ਬਸੇਰਾ ਹੋਇਆ ਸੀ। ਤੇ ਇੱਧਰ ਨਵੀਆਂ ਸਰਾਵਾਂ ਖਾਨਾ ਬਾਬਾ ਜੀ ਨੇ ਆਪਣਾ ਬਣਾਇਆ ਹੋਇਆ। ਆ ਬਾਬਾ ਜੀ ਦੇਗ ਦੇ ਰਿਹਾ ਜੀ।
ਤੇ ਬਾਬਾ ਜੀ ਹੁਣੀ, ਇਹ ਮੁੰਡੇ ਦਾ ਨਾਮ, ਬਾਬਾ ਜੀ ਉਹਨਾਂ ਦਾ ਨਾਮ Lovepreet ਸਿੰਘ ਹੈ ਤੇ ਆਪਣੇ ਇਤਿਹਾਸ ਦਰਸਾਉਂਦਾ ਹੈ। ਵਾਹ।
ਤੇ ਜਿੱਥੇ ਕਿਤੇ ਵੀ ਦੋ ਨਿਸ਼ਾਨ ਸਾਹਿਬ ਹੋਣ, ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਥਾਪਿਤ ਉੱਥੇ ਹੁੰਦਾ ਜੀ।
ਤੇ ਇਹ ਜਿੱਥੇ ਦੋ ਨਿਸ਼ਾਨ ਸਾਹਿਬ ਲੱਗੇ ਹੁੰਦੇ ਨੇ ਤੇ ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਸਥਾਪਿਤ ਹੋਇਆ।
ਵਾਹਿਗੁਰੂ।
ਵਾਹ।
ਤੇ ਸਵੇਰ ਦੇ ਸਮੇਂ ਚਿੜੀਆਂ ਦਾ ਚਹਿਚਹਾਟ ਬਹੁਤ ਹੀ ਚੰਗੀ ਲੱਗਦੀ ਹੈ।
ਛੇਵੇਂ ਪਾਤਸ਼ਾਹ ਜੀ ਦਾ ਗੁਰਦੁਆਰਾ ਇੱਧਰੋਂ ਆਇਆ ਸੀ। ਇਹ ਗੇਟ ਆ। ਬਾਬਾ ਜੀ ਦਾ ਘੋੜਾ। ਇੱਧਰੋਂ ਆਏ ਸੀ ਆਪਾਂ ਤੇ ਆਪਾਂ ਪਹੁੰਚ ਗਏ ਸਿਟੀ ਯੂਨੀਵਰਸਿਟੀ ਕੋਲੇ। ਇਹ ਉਹੀ ਯੂਨੀਵਰਸਿਟੀ ਆ ਜਿੱਥੇ ਅਫਰੀਕਾ ਦੇ ਗੋਰੇ ਕਾਲੇ ਪੜ੍ਹਨ ਆਉਂਦੇ ਆ। ਇਹ ਉਹ ਯੂਨੀਵਰਸਿਟੀ ਆ। ਤੇ ਜ਼ੀਰੋ ਕਿਲੋਮੀਟਰ ਤੇ ਲੁਧਿਆਣਾ ਬੱਤੀ ਕਿਲੋਮੀਟਰ ਰਹਿ ਗਿਆ ਆਪਣਾ ਜੀ। ਤੇ ਚੱਲਦੇ ਆ, ਇੱਧਰ ਨੂੰ ਜਾਣਾ ਜੀ। ਤੇ ਆਪਾਂ ਇੱਧਰ ਨੂੰ ਜਾਂਦੇ ਹੋਏ ਹਵਾ ਅੱਗੋਂ ਦੀ ਆ ਤੇ ਕਾਫੀ ਦਿੱਕਤ ਜੀ ਆ ਰਹੀ ਆ। ਕੋਈ ਨਹੀਂ, ਚੱਲਾਂਗੇ ਜੀ।
ਤੇ ਇਹ ਸਿੱਧਵਾਂ ਖੁਰਦ।
ਆ ਗਿਆ ਆਪਣਾ ਸਿੱਧਵਾਂ ਖੁਰਦ।
ਤੇ ਇਹ ਸਾਹਮਣੇ ਸਕੂਲਾਂ ਦੇ ਮੈਦਾਨਾਂ ਦੇ ਵਿੱਚ ਹੁੰਦੀਆਂ ਸੁਬਾਹ ਦੇ ਵੇਲੇ
ਤੇ ਬੱਸ ਆਪਣੇ ਅੱਗੋਂ ਦੀ ਲੰਘੀ ਜਾ ਰਹੀ ਹੈ। ਵਾਹ,
ਬੱਚੇ ਪੜ੍ਹਨ ਆਉਂਦੇ ਆ।
ਇਹ ਆ ਸਿੱਧਵਾਂ ਖੁਰਦ
ਇਹ ਸਿੱਧਵਾਂ ਖੁਰਦ ਦਾ ਜਾਂਦਾ ਰਾਹ।
ਤੇ ਆਪਾਂ ਜਾ ਰਹੇ ਹਾਂ ਇੱਧਰ ਨੂੰ।
ਤੇ ਇਹ ਤੁਹਾਨੂੰ ਹਰੇਕ ਜਗ੍ਹਾ ਮਿਲ ਜਾਣਗੇ ਬੈਠਣ ਵਾਲੀਆਂ ਥਾਵਾਂ, ਬਹੁਤ ਹੀ ਵਧੀਆ ਹੁੰਦੀਆਂ ਨੇ।
ਤੇ ਇਹ ਜਗ੍ਹਾਵਾਂ ਜੋ ਆਪਣੇ ਬੈਠਣ ਲਈ ਹੁੰਦੀਆਂ ਨੇ, ਇਹ ਆਮ ਹੀ ਬਣੀਆਂ, ਲੁਧਿਆਣਾ ਰੋਡ ਤੇ ਆਮ ਹੀ ਹੁੰਦੀਆਂ ਇਹ। ਤੇ ਅੱਜ ਬਾਰਿਸ਼ ਦਾ ਟਾਈਮ ਆ ਜੀ। ਇੱਧਰੋਂ ਆਏ ਸੀ ਆਪਾਂ ਜੀ ਤੇ ਆਪਾਂ ਇਸ ਟਾਈਮ ਆਹ ਅੱਡੇ 'ਚ ਖੜ੍ਹੇ ਹਾਂ ਜੀ, ਠਹਿਰਨ ਵਾਲੀ ਥਾਂ 'ਤੇ ਜੀ। ਆਹ ਆਪਣਾ ਸਾਈਕਲ ਖੜ੍ਹਾ ਜੀ। ਆਹ ਅੱਡਾ ਕੁਛ ਇੱਦਾਂ ਦਾ ਜੀ। ਪਾਣੀ ਵਾਲੀ ਬੋਤਲ ਤੇ ਬੈਗ ਪਿਆ ਜੀ। ਥੱਲੇ ਵਾਹਵਾ ਘਾਹ ਘੂਹ ਜਿਹਾ ਉੱਗਿਆ ਪਿਆ ਜੀ। ਤੇ ਇੱਧਰ ਆਪਾਂ ਜਾਣਾ ਤੇ ਦਸ ਮਿੰਟ ਆਰਾਮ ਕਰਕੇ ਤੇ ਫਿਰ ਆਪਾਂ ਇੱਧਰੋਂ ਇੱਥੋਂ ਸਿੱਧਾ ਜਾਵਾਂਗੇ। ਆਪਾਂ ਆ ਗਏ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ, ਪਿੰਡ ਪੰਡੋਰੀ ਗੁਰਦੁਆਰੇ ਦਾ ਟਾਈਮ।
ਤੇ ਆਪਾਂ ਅੰਦਰ ਬਾਬਾ ਜੀ ਕੋਲ ਚੱਲਦੇ ਹਾਂ ਗੁਰਦੁਆਰੇ ਦਾ।
ਤੇ ਇਹ ਆ ਗੁਰਦੁਆਰੇ ਦਾ ਅੰਦਰਲਾ ਪਾਸਾ, ਦਰਸ਼ਨੀ ਸਾਹਿਬ, ਜਿੱਥੇ ਸੰਗਤਾਂ ਦਰਸ਼ਨ ਕਰਨ ਲਈ ਆਉਂਦੀਆਂ ਨੇ। ਤੇ ਅੰਦਰ ਦਾ ਕੁਛ ਇਹੋ ਜਿਹਾ ਗੁਰੂ ਸਾਹਿਬ ਜੀ ਦਾ, ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਆਪਾਂ ਦੇਖ ਰਹੇ ਹਾਂ ਬਹੁਤ ਸ਼ਰਧਾ ਨਾਲ, ਤੇ ਮਾਲਕ ਇੱਦਾਂ ਹੀ ਕਿਰਪਾ ਬਣਾਈ ਰੱਖੇ। ਆਪਾਂ ਆ ਗਏ ਬਾਹਰ। ਇਹ ਗੁਰੂ ਘਰ ਜੀ ਦਾ ਇਤਿਹਾਸ ਆ। ਆਟਾ ਚੱਕੀ ਉਸ ਟਾਈਮ ਦੀ ਤੇ ਇੱਧਰ ਨਿਸ਼ਾਨ ਸਾਹਿਬ ਤੇ ਇੱਧਰ ਗੁਰਦੁਆਰੇ ਦਾ ਆਲਾ ਦੁਆਲਾ ਬਹੁਤ ਹੀ ਚੰਗਾ ਲੱਗਦਾ। ਤੇ ਇਹ ਹਾਲਾ ਵਾਹਿਗੁਰੂ, ਇਹ ਜੋੜਾ ਘਰ ਨੀਚੇ ਬਣਿਆ ਹੋਇਆ ਹੈ। ਤੇ ਇੱਧਰ ਗੁਰਦੁਆਰੇ ਦਾ ਆਲਾ ਦੁਆਲਾ ਬਹੁਤ ਹੀ ਚੰਗਾ ਲੱਗਦਾ।
ਆਪਾਂ ਆ ਗਏ ਜੀ ਮੁੱਲਾਂਪੁਰ। ਤੇ ਇਸ ਟਾਈਮ ਆਪਾਂ ਮੁੱਲਾਂਪੁਰ ਚੱਲੇ ਜਾਂਦੇ ਹਾਂ। ਆਪਾਂ ਲੰਘ ਰਹੇ ਮੁੱਲਾਂਪੁਰ ਜੀ। ਇੱਧਰ ਨੂੰ ਅੱਗੇ ਸਿੱਧਾ ਲੁਧਿਆਣਾ ਜੀ। ਇੱਧਰੋਂ ਆਏ ਆਪਾਂ ਜੀ ਤੇ ਆਹ ਸਾਹਮਣੇ ਪਿੰਡ ਪਨੋਹੜ, ਪੰਜਾਬ, ਲੁਧਿਆਣਾ। ਇੱਧਰ ਜਾਣਾ ਆਪਾਂ ਜੀ ਲੁਧਿਆਣਾ, ਇੱਥੋਂ ਸਤਾਰਾਂ ਕਿਲੋਮੀਟਰ ਹੈ ਜੀ। ਆਪਾਂ ਆਹ ਜਗ੍ਹਾ ਤੇ ਰੁਕੇ ਹਾਂ, ਅੱਡਾ ਜਿਹਾ ਕੋਈ ਕੱਚਾ ਜਿਹਾ ਬਣਿਆ ਅੱਡਾ ਜੀ। ਉਹ ਪਿੱਛੇ ਰਹਿ ਗਿਆ ਜੀ ਮੋਗਾ ਸਾਈਡ। ਪਿੱਛੇ ਆਪਾਂ ਮੁੱਲਾਂਪੁਰ ਤੋਂ ਆਏ ਤੇ ਆਹ ਆਪਣਾ ਸਾਈਕਲ ਖੜਾ ਜੀ। ਇੱਧਰੋਂ ਆਪਾਂ ਆਏ ਆ ਤੇ ਆਪਣੇ ਬਾਈ ਸੜਕ ਦੀ ਸਫਾਈ ਕਰੀ ਜਾਂਦੇ ਆ। ਤੇ ਇੱਥੇ ਆਪਣਾ ਸਾਈਕਲ ਖੜਾ ਤੇ ਇੱਥੇ ਆਪਾਂ ਪਾਣੀ ਪੀਤਾ ਤੇ ਸਾਹ ਸੂ ਲਵਾਂਗੇ ਇੱਥੇ ਦਸ ਕੁ ਮਿੰਟ। ਇੱਧਰੋਂ ਆਏ ਆ ਜੀ, ਇੱਧਰ ਆਪਾਂ ਜਾਣਾ ਜੀ। ਤੇ ਬਾਈ ਮੇਰੇ ਸਫਾਈ ਕਰੀ ਜਾਂਦੇ ਆ। ਕਦੀ ਵਾਹਵਾ ਘਾਹ ਫੂਸ ਜਿਹਾ ਹੋਇਆ ਖੜਾ ਸੜਕ ਤੇ। ਹਰਿਆਲੀ ਵਧੀਆ ਜੀ, ਹਰਿਆਲੀ ਬਹੁਤ ਸਿਰਾ ਕੰਮ। ਰਾਹ 'ਚ ਜਾਂਦੇ ਹੋਏ ਆਹ ਟਰੱਕ ਕਿਸੇ ਨੇ ਫੁੱਟਪਾਥ ਤੇ ਚੜ੍ਹਾ ਰੱਖਿਆ। ਤੇ ਇੱਧਰੋਂ ਆਏ ਆਪਾਂ ਜੀ ਤੇ ਇੱਧਰ ਜਾਣਾ ਜੀ। ਤੇ ਮੈਂ ਖੜਾ ਇਸ ਟਾਈਮ ਹਾਈਟੈਕ ਨਰਸਰੀ ਕੋਲ ਜੀ। ਬਹੁਤ ਸਾਹਮਣੇ ਬੋਰਡ ਹਾਈਟੈਕ ਨਰਸਰੀ ਦਾ, ਇੱਧਰ ਨਰਸਰੀ ਹੈ ਜੀ। ਤੇ ਆਪਾਂ ਇੱਧਰ ਜਾਣਾ ਹੈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੱਥੇ। ਤੇ ਆਪਾਂ ਇੱਧਰੋਂ ਆਏ ਆ ਜੀ ਤੇ ਇੱਧਰ ਚੱਲੇ ਆਪਾਂ, ਲੁਧਿਆਣੇ ਆ ਗਏ।
ਆਪਾਂ ਖੜੇ ਆ ਜਗ੍ਹਾ ਆ ਵੀ ਜਗ੍ਹਾ ਕਿਹੜੀ ਆ ਜੀ?
ਰਸਬਾਦ ਹੈ।
ਹਾਂਜੀ,
ਰਸਬਾਦ ਹੈ।
ਰਸਬਾਦ ਜੀ, ਰਸਬਾਦ ਖੜੇ ਆਪਾਂ ਜਗ੍ਹਾ ਜੀ। ਤੇ ਇੱਧਰ ਕੋਈ ਐਡਵੈਂਚਰ ਵਗੈਰਾ ਹੈਗਾ ਜੀ ਜਗ੍ਹਾ ਦਾ, ਉਹ ਤੇ ਲਿਖਿਆ ਸੀ, ਮੈਂ ਪੜ੍ਹਿਆ ਸੀਗਾ ਜੀ, ਲੁਧਿਆਣਾ ਕਲੱਬ।
ਤੁਰਦੇ ਤੁਰਦੇ ਪਹੁੰਚ ਗਏ ਬਾਈ ਆਪਾਂ ਆਈਸਕੌਨ ਟੈਂਪਲ। ਇਹ ਆਈਸਕੌਨ ਟੈਂਪਲ ਹੈ। ਇਹ ਥੋੜਾ ਇਤਿਹਾਸ ਵਗੈਰਾ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਬਹੁਤ ਹੀ ਵਧੀਆ ਸਾਫ ਸਫਾਈ ਸੀ ਮੰਦਰ ਦੀ। ਤੇ ਹਰੇ ਕ੍ਰਿਸ਼ਨਾ ਹਰੇ ਰਾਮ, ਬਹੁਤ ਹੀ ਵਧੀਆ ਸੀ। ਤੇ ਭਗਵਾਨ ਜੀ ਵਾਹ, ਇੱਧਰ ਫੋਟੋਆਂ ਲੱਗੀਆਂ ਹੋਈਆਂ ਨੇ। ਇਹ ਫੋਟੋਆਂ ਨੇ। ਤੇ ਇੱਧਰ ਇੱਧਰ ਵੀ ਫੋਟੋਆਂ ਨੇ। ਇੱਧਰ ਫੋਟੋਆਂ, ਆਹ ਵਾਲੀ ਫੋਟੋਆਂ ਬਹੁਤ ਹੀ ਵਧੀਆ। ਤੇ ਆਪਾਂ ਪਹੁੰਚ ਗਏ ਜੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਲੁਧਿਆਣਾ। ਤੇ ਇੱਥੇ ਆਪਾਂ ਜੋੜਾ ਕਰ ਜੁੱਤੇ ਜਮ੍ਹਾਂ ਕਰਾ ਕੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਉੱਪਰ ਨੀਚਾ।
ਤੇ ਆਪਾਂ ਇੱਧਰੋਂ ਪਿੱਛੋਂ ਆਏ ਆ ਗੁਰਦੁਆਰਾ ਦੁੱਖ ਨਿਵਾਰਨ ਮੱਥਾ ਟੇਕ ਕੇ, ਤੇ ਆਪਾਂ ਰੋਡ ਤੇ ਜਾਂਦੇ ਪਏ ਆ। ਇਹ ਸਰਹਿੰਦ ਰੋਡ ਆ ਤੇ ਇਸ ਰੋਡ ਤੇ ਆਪਾਂ ਜਾਂਦੇ ਰਹੇ ਚੰਡੀਗੜ੍ਹ ਦਿੱਲੀ ਵੱਡਾ ਹਾਈਵੇ ਨਾਲ ਅਟੈਚ ਹੁੰਦਾ ਇਹ, ਉੱਥੇ ਆਪਾਂ ਜਾਂਦੇ ਹਾਂ ਜੀ।
ਤੇ ਆ ਆਪਣਾ ਸਾਈਕਲ ਜੀ, ਤੇ ਆ ਆਪਣੇ ਕੱਪੜੇ। ਪੋਲੂਸ਼ਨ ਬਹੁਤ ਹੋ ਚੁੱਕਿਆ ਜੀ। ਆਪਾਂ ਦੋਰਾਹਾ ਨੂੰ ਇੱਧਰੋਂ ਆਏ ਆਪਾਂ ਜੀ, ਤੇ ਉਹ ਉੱਥੇ ਗੱਡੀ ਫੁੱਟਪਾਥ ਤੇ ਚੜਾਈ ਪਈ ਹੈ ਜੀ, ਪਤਾ ਨਹੀਂ ਗਲਤੀ ਨਾਲ, ਪਤਾ ਨਹੀਂ ਕਿੱਦਾਂ। ਤੇ ਆਪਾਂ ਇੱਧਰ ਜਾਣਾ ਜੀ। ਤੇ ਆਹ ਕੁਛ ਬੀਬੀਆਂ ਮਿਲ ਗਈਆਂ ਜੋ ਸਫਾਈ ਕਰ ਰਹੀਆਂ ਨੇ। आप कहाँ के हो? नहीं, आप कहाँ के हो? मैं तो वैसे ही हूँ टूरिस्ट।
ठीक है।
यूपी के हो? बढ़िया।
वीडियो का बनाता है।
ਸ਼੍ਰੀ ਗੁਰੂ ਰੇੜੂ ਸਾਹਿਬ ਦਸਵੀਂ ਪਾਤਸ਼ਾਹੀ, ਆਨੰਦਪੁਰ ਸਾਹਨੇਵਾਲ। ਤੇ ਆਪਾਂ ਖੜੇ ਹਾਂ ਇਸ ਟਾਈਮ। ਆਹ ਰੋਡ ਜਾਂਦਾ ਇੱਧਰੋਂ ਮੇਨ ਰੋਡ, ਇੱਧਰੋਂ ਆਏ ਆਪਾਂ, ਇੱਧਰ ਸਾਹਮਣੇ ਜਾਣਾ ਜੀ। ਬਾਬਾ ਜੀ ਜਾਂਦੇ ਪਏ ਨੇ। ਤੇ ਆ ਪਾਣੀ ਦਾ ਪੀਣ ਦਾ ਪ੍ਰਬੰਧ ਵੀ ਹੈਗਾ ਜੀ।
ਇਹ ਵਾਹਿਗੁਰੂ ਜੀ ਆਪਣਾ ਰੇੜੂ ਸਾਹਿਬ ਇਹ ਗੁਰਦੁਆਰੇ ਤੋਂ ਥੱਲੇ ਆ, ਆਉਂਦੀ ਜਗ੍ਹਾ 'ਤੇ ਬਣਿਆ ਹੋਇਆ ਹੈ ਰੇੜੂ ਸਾਹਿਬ।
ਤੇ ਆਪਾਂ ਜੀ ਇੱਧਰ ਗੁਰਦੁਆਰਾ ਬੇਰੂ ਸਾਹਿਬ ਤੋਂ ਚਾਲੇ ਪਾ ਦਿੱਤੇ, ਇੱਧਰ ਆਪਾਂ ਜਾਣਾ ਜੀ। ਤੇ ਆਪਾਂ ਯਾਤਰਾ ਆਪਣੀ ਸਫਲ ਕਰਦੇ ਆਂ ਗੁਰਦੁਆਰਾ ਮੰਜੀ ਸਾਹਿਬ ਤੇ ਚੱਲਦੇ ਆਂ। ਤੇ ਇੱਧਰੋਂ ਆਪਾਂ ਆਏ ਆਂ, ਤੇ ਆ ਦੂਰ ਤੱਕ ਸਾਰਾ ਇੰਡਸਟਰੀ ਏਰੀਆ। ਤੇ ਆਪਾਂ ਆ ਗਏ ਆਂ ਦੋਰਾਹਾ, ਇੱਧਰ ਅਗਲੇ ਪਾਸੇ ਦੋਰਾਹਾ। ਆਪਾਂ ਹੈਗੇ ਆ ਐਨ ਐਚ ਚੁਤਾਲੀ ਤੇ। ਆਹ ਨਰਸਰੀ ਲੱਗੀ ਹੋਈ ਹੈ ਇੱਥੇ, ਆਹ ਇੰਡਸਟਰੀ ਏਰੀਆ ਸਾਰਾ। ਆਪਾਂ ਇੱਧਰ ਜਾਣਾ। ਇੱਧਰ ਪਤਾ ਨਹੀਂ ਪੱਟਿਆ ਕੁਛ, ਪਤਾ ਨਹੀਂ ਸੀਵਰੇਜ ਪਾਉਂਦੇ ਆ, ਪਤਾ ਨਹੀਂ ਤਾਰਾਂ ਪਾਉਂਦੇ ਆ, ਪਤਾ ਨਹੀਂ ਕੀ ਪਾਉਂਦੇ ਆ। ये लो, यहाँ से पकड़ लेना इसको। उसमें डाल
ਬਣ ਰਹੀ ਹੈ ਵੀਡੀਓ। ਤੇ ਇਹ ਯੂਪੀ ਤੋਂ ਆਪਣਾ ਭਰਾ ਮੇਰੇ ਨਾਲ ਫੋਟੋਆਂ ਖਿੱਚਦਾ ਹੋਇਆ। ਮੇਰੀ ਵੀਡੀਓ ਵੀ ਇਹਨੇ ਬਣਾ ਕੇ ਬਾਈ ਨੇ ਦਿੱਤੀ। ਬਹੁਤ ਹੀ ਵਧੀਆ ਇਹਦਾ ਕੰਮ ਆ ਬਾਈ। ਤੇ ਇਹ ਤੇ ਬਾਈ ਕਿਰਾਏ ਤੋਂ ਵੀ ਅੱਜ ਕੱਲ੍ਹ ਇਹਦੇ ਲਈ ਸਬਜ਼ੀ ਲੈ ਸਕਦੇ ਤੁਸੀਂ, ਬਹੁਤ ਸਹੀ ਹੈ।
ਆ ਬਾਈ ਦੀਆਂ ਛਤਰੀਆਂ, ਇਹ ਤੇ ਬਾਈ ਤੋਂ ਲੈ ਆਇਆ ਕਰੋ, ਦੋਰਾਹੇ ਕੋਲੇ ਆ ਬਾਈ ਦਾ ਕੰਮ।
ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ ਤੇ ਵੀਡੀਓ ਦੇ ਵਿੱਚ।